ਕਰਨਲ ਬਾਠ ਦੇ ਨਾਲ ਕੁੱਟਮਾਰ ਦੇ ਮਾਮਲੇ ਦੇ ਵਿਚਾਲੇ ਕੁੱਟਮਾਰ ਮਾਮਲੇ 'ਚ SIT ਜਿਹੜੀ ਹੈ ਉਹ ਪਟਿਆਲਾ ਪਹੁੰਚੀ ਹੈ। ਪਟਿਆਲਾ ਦੇ ਸਰਕਟ ਹਾਊਸ ਦੇ ਵਿੱਚ SIT ਪਹੁੰਚੀ। ਕਰਨਲ ਬਾਠ ਦੇ ਨਾਲ ਕੁੱਟਮਾਰ ਦੀ ਜਾਂਚ ਚੱਲ ਰਹੀ ਹੈ। SIT ਦੇ ਬਿਆਨ ਤੇ ਜਿਹੜਾ ਹੈ ਮਾਮਲਾ ਦਰਜ ਕਰ ਲਿਆ ਗਿਆ ਹੈ। ਮੁਲਾਜ਼ਮਾਂ ਦੇ ਬਿਆਨ ਦਰਜ ਕਰਕੇ ਕਰਨਲ ਦੇ ਨਾਲ ਕੁੱਟਮਾਰ ਮਾਮਲੇ ਦੀ ਜਾਂਚ ਜਾਰੀ ਹੈ।
ਅੱਜ ਸਿੱਟ ਦੀ ਦੁਬਾਰਾ ਮੀਟਿੰਗ ਕੀਤੀ ਗਈ। ਜਿਸ ਤਰ੍ਹਾਂ ਕਿ 31 ਤਰੀਕ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿੱਟ ਦੇ ਮੈਂਬਰ ਕਿ ਅਸੀਂ ਸੀਨ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ। ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ੍ਹ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬੋਰਟਰੀ, ਜਿਹੜੀ ਇੱਕ ਭਾਰਤ ਸਰਕਾਰ ਦਾ ਅਦਾਰਾ ਹੈਗਾ, ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ। ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸਿੱਟ ਦੀ, ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ, ਇਸ ਕੇਸ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ, ਉਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਔਰ ਕੁਝ 6 ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ। ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਪ੍ਰੋਸੈਸ ਹੈਗੀ ਆ, ਉਹ ਸਟਾਰਟ ਹੋ ਗਈ ਆ ਪ੍ਰੋਪਰ। ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ।
ਸਰ, ਤੁਸੀਂ ਕਿਹਾ ਸੀ ਵੀ ਆਮ ਪਬਲਿਕ ਨੂੰ ਵੀ ਕਿਹਾ ਸੀ ਵੀ ਕੋਈ ਆਮ ਪਬਲਿਕ
ਜੀ, ਪਿਛਲੀ ਵਾਰੀ ਜਿਸ ਤਰ੍ਹਾਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲੇ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਲ ਤੇ ਲੈ ਕੇ ਉਹਨੂੰ ਪ੍ਰੋਪਰਲੀ ਇਵੈਲੂਏਟ ਕਰ ਪਾਈਏ। ਸਾਡੇ ਉਸ ਨੰਬਰ ਤੇ 7508300342 ਤੇ ਕੋਈ 25-30 ਕਾਲਾਂ ਆਈਆਂ, ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ 'ਚ ਐਵੀਡੈਂਸ ਕੋਈ ਨਹੀਂ ਸੀ। ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ, ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ। ਸੋ ਉਹ ਅਸੀਂ ਕਾਲਾਂ ਨੂੰ ਇਸ ਕਰਕੇ ਉਹ ਐਵੀਡੈਂਸ, ਕਿਉਂਕਿ ਉਹਦੇ 'ਚ ਕੋਈ ਇਹੋ ਜਿਹਾ ਐਵੀਡੈਂਸ ਹੈ ਨਹੀਂਗਾ, ਉਹਨਾਂ ਨੂੰ ਅਸੀਂ ਆਪਦਾ ਸਫਾ ਮਿਸਲ ਤੇ ਨਹੀਂ ਲੈ ਰਹੇ।
ਸਰ, ਜਿਹੜਾ ਇੱਕ ਪਰਿਵਾਰ ਵੱਲੋਂ ਕਿ ਈ ਰਿਕਸ਼ਾ ਵਾਲੇ ਨੂੰ ਲਿਆਇਆ ਗਿਆ ਸੀ ਮੌਕੇ ਦਾ ਗਵਾਹ, ਸਰ ਕਿਆ ਉਸ ਦੇ ਨਾਲ ਸਿੱਟ ਨੇ ਕੋਈ ਸੰਪਰਕ ਕੀਤਾ ਹੈ? ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਥੇ ਮੌਕੇ ਤੇ ਮੌਜੂਦ ਸੀ, ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਜੀ, ਉਸ ਵਿਅਕਤੀ ਨਾਲ ਹੋਈ ਹੈ ਤੁਹਾਡੀ ਕੋਈ?
ਦੇਖੋ, ਜਿਹੜਾ ਸਿੱਟ ਦਾ ਕੰਮ ਸ਼ੁਰੂ ਹੋਇਆ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਪਹਿਲਾਂ ਡਾਕੂਮੈਂਟਰੀ ਐਵੀਡੈਂਸ, ਫਿਰ ਜਿਹੜੇ ਪੁਲਿਸ ਮੁਲਾਜ਼ਮ ਇਹਦੇ 'ਚ ਸੀਗੇ ਉਹ, ਤੇ ਹੌਲੀ ਹੌਲੀ ਔਰ ਅਸੀਂ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ, ਆ ਕੇ ਸਾਨੂੰ ਦੱਸੋ। ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ, ਹਜੇ ਤਾਈਂ ਸਾਡੇ ਕੋਲੇ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਵੱਲੋਂ ਕੋਈ ਕਾਲ ਆਈ ਸਾਨੂੰ। ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ, ਇਹਨਾਂ ਨੂੰ ਹੌਲੀ ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ, ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲੇ ਐਵੀਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏ।